ਇਸ ਕਾਨੂੰਨ ਨੂੰ ਬਣਾਉਣ ਦੇ ਲਈ ਲਟਕਾਇਆ ਜਾ ਰਿਹਾ ਹੈ, ਤੁਸੀਂ ਕਿਵੇਂ ਸਮਝਦੇ?
ਅੱਜ ਆਪਾਂ ਇੱਥੇ ਇਕੱਠ ਕੀਤਾ ਸੀ ਔਰ ਗੁਰਪ੍ਰੀਤ ਸਿੰਘ ਹੋਰੀ ਬੰਦੇ ਹਰ ਕਮੇਟੀ ਦੇ ਬੰਦੇ ਨੂੰ ਪਰਸਨਲੀ ਜਾ ਕੇ ਕਹਿ ਕੇ ਆਏ ਹੈ ਕਿ ਅੱਜ ਤੁਸੀਂ ਆਏ ਹੋ ਜੇ ਤਾਂ ਸੁਣੋ ਆ ਕੇ, ਨਾਲੇ ਤਾਂ ਪੋਰਟਲ ਦੱਸ ਦਿਓ ਆਪਦਾ, ਇੱਕ ਟੇਬਲ ਲਾਓ, ਉਹਦੇ 'ਚ ਪੰਜਾਬੀ 'ਚ ਅਨੁਵਾਦ ਕਰਕੇ ਲਿਆਓ ਬਿੱਲ ਨੂੰ। ਜਿਹੜੇ ਥੋੜੇ ਬਹੁਤ ਇਹਨੂੰ ਪਹਿਲਾਂ ਤੋਂ ਪੜ੍ਹ ਚੁੱਕੇ ਨੇ ਤੇ ਜਾਣਦੇ ਨੇ, ਜਿਵੇਂ ਮੈਂ ਦੋ ਤਿੰਨ ਗੱਲਾਂ ਕਹੀਆਂ, ਉਹ ਗੱਲਾਂ ਤੁਸੀਂ ਸੁਣੋ। ਤਾਂ ਤੁਸੀਂ ਆਉਂਗੇ ਤਾਂ ਕਰੋਗੇ। ਕਿਹੜਾ ਬੰਦਾ ਆਇਆ ਦੱਸ ਦਿਓ, ਔਰ ਇਹਨਾਂ ਦਾ ਕਿਹੜਾ ਕੰਮ ਹੈ?
ਕੋਈ ਵੀ ਨਹੀਂ ਆਇਆ।
ਉਹਦੇ ਵਿੱਚ ਇੱਕ ਸਪੀਕਰ ਸਾਹਿਬ ਨੇ ਡਿਊਟੀ ਲਾਈ ਇਹਨਾਂ ਦੀ 15 ਬੰਦਿਆਂ ਦੀ। ਇਹ ਡਿਊਟੀ ਨੂੰ ਇਹਨਾਂ ਨੂੰ ਸਪੈਸ਼ਲ ਭੱਤਾ ਵੀ ਮਿਲਣਾ ਹੈ, ਉਹਦੇ ਲਈ ਆਏ ਕਿਉਂ ਨਹੀਂ? ਇਹ 10 ਦਿਨ ਕਿਹੜਾ ਕੰਮ ਸੀ ਅੱਜ ਇਹਨਾਂ ਦਾ 15 ਦੇ 15 ਦਾ? ਚਲੋ ਇੱਕ ਅੱਧੇ ਦਾ ਹੋਊਗਾ, ਬਾਕੀ ਕਿਉਂ ਨਹੀਂ ਆਏ? ਇਹ ਇਹਨਾਂ ਦੀ ਸੀਰੀਅਸਨੈਸ। ਲੰਬਾ ਕਰਕੇ ਠੰਡੇ ਬਸਤੇ 'ਚ ਪਾ ਕੇ ਇਹਨੂੰ ਭੁਲਾ ਦੇਣਾ ਚਾਹੁੰਦੇ ਹੋ, ਜਿਵੇਂ ਪਿਛਲੀ ਵਾਰੀ ਕਾਂਗਰਸੀਆਂ ਨੇ ਕੀਤਾ। ਉਹ ਰਾਸ਼ਟਰਪਤੀ ਕੋਲੇ ਚਲਿਆ ਗਿਆ, ਉਹਨੇ ਵਾਪਸ ਭੇਜਿਆ, ਇਹਨਾਂ ਨੇ ਫੇਰ ਭੇਜਿਆ, ਉਹ ਉੱਥੇ ਹੀ ਰਹਿ ਗਈ ਗੱਲ। ਜਦ ਕਿ ਸਟੇਟ ਐਕਟ ਬਣ ਸਕਦਾ ਸੀ, ਉਹਨਾਂ ਨੇ ਜਾਣਬੁੱਝ ਕੇ ਭੇਜਿਆ।
ਜੇਕਰ ਇਹ ਕਾਨੂੰਨ ਬਣ ਜਾਂਦਾ ਤਾਂ ਇਸ ਦੀ ਬਹੁਤ ਵੱਡੇ ਪੱਧਰ ਤੇ ਦੁਰਵਰਤੋਂ ਹੋਏਗੀ, ਬਣ ਪੰਜਾਬੀਆਂ ਲਈ ਰਿਹਾ।
ਜ਼ਿਆਦਾਤਰ ਉਹਦੇ 'ਚ ਸੋ ਕਾਲਡ ਬੁੱਧੀਜੀਵੀ ਸੀਗੇ। ਮੈਂ ਕਿਹਾ ਕਿਹੜਾ ਕਾਨੂੰਨ ਹੈ ਜਿਹਦਾ ਗਲਤ ਫਾਇਦਾ ਨਹੀਂ ਉਠਾਇਆ ਜਾਂਦਾ ਜਾਂ ਉਠਾਇਆ ਜਾ ਸਕਦਾ? ਅਮੈਂਡਮੈਂਟ ਤਾਂ ਕਦੋਂ ਵੀ ਕਰ ਲਓ ਅਸੈਂਬਲੀ ਬੁਲਾ ਕੇ, ਪਰ ਇਹਨੂੰ ਤੁਸੀਂ ਬਿਨਾਂ ਅਸੈਂਬਲੀ ਤੋਂ ਵੀ ਅਮੈਂਡ ਕਰ ਸਕੋਗੇ ਜੇ ਕੋਈ ਪ੍ਰੈਕਟਿਸ ਗਲਤ ਹੋ ਰਹੀ ਹੋਊਗੀ ਤਾਂ। ਮੈਂ ਇੱਕ ਫਿਲਮ ਬਣਾਈ ਸੀ ਹਵਾਏਂ, ਮੇਰੇ ਤੇ ਕੇਸ ਕਰਤਾ ਕਿ ਬੰਬੇ ਰਿਲੀਜ਼ ਹੋਣੀ ਸੀਗੀ। ਆਂਦੇ ਜੀ ਇਹ ਇੰਦਰਾ ਗਾਂਧੀ ਨੂੰ ਗਲਤ ਲਾਈਟ 'ਚ ਵਿਖਾਇਆ ਗਿਆ। ਮੈਂ ਕਿਹਾ ਜੱਜ ਸਾਹਿਬ ਇਹਨੂੰ ਪੁੱਛੋ ਜੇ ਇਹਨੇ ਫਿਲਮ ਦੇਖੀ ਹੈ। ਆਂਦਾ ਜੀ ਨਹੀਂ। ਤੇ ਫਿਰ ਮੈਂ ਕਿਹਾ ਇਹਨੂੰ ਕਿਵੇਂ ਪਤਾ ਹੈ? ਆਂਦੇ ਚਲੋ ਤੁਸੀਂ ਦੱਸ ਦਿਓ। ਮੈਂ ਕਿਹਾ ਇੰਦਰਾ ਗਾਂਧੀ ਨੂੰ ਵਿਖਾਇਆ ਹੀ ਨਹੀਂ ਗਿਆ, ਸਾਜ਼ਿਸ਼ ਕਰਤਾ ਪਕੜਿਆ ਗਿਆ।
ਬਿਲਕੁਲ ਨਹੀਂ, ਕਦੇ ਵੀ।
ਇੱਕ ਵਾਰੀ ਵੀ ਦੱਸ ਦਿਓ। ਹੁਣ ਤੁਸੀਂ ਕਹੋਗੇ ਕਾਨੂੰਨ ਬਣਾਉਣ ਨਾਲ ਤਾਂ ਨਹੀਂ ਫੜਿਆ ਜਾਣਾ, ਨਹੀਂ, ਉਹਦੇ ਨਾਲ ਇੱਕ ਡਰ ਪੈਦਾ ਹੋ। ਹੁਣ ਜਿਹੜੇ ਬੇਅਦਬੀਆਂ ਵਾਲੇ ਸੀ ਇਹ ਡਰ ਗਏ ਕਿ ਜੇ ਕਿਤੇ ਖੁਦਾ ਨਾ ਖਾਸਤਾ ਫੜੇ ਗਏ, ਜਿਵੇਂ ਉਹ ਪਾਣੀ ਵਾਲੇ ਡਰੇ ਨੇ, ਤਾਂ ਉਮਰ ਕੈਦ ਹੈ। ਪੰਜਾਬ ਅਸੈਂਬਲੀ ਦੀ ਹਿਸਟਰੀ 'ਚ ਕੋਈ ਵੀ ਬਿੱਲ 6 ਮਹੀਨੇ ਲਈ ਸਿਲੈਕਟ ਕਮੇਟੀ ਨੂੰ ਨਹੀਂ ਦਿੱਤਾ ਗਿਆ। ਕਾਂਗਰਸ ਦੇ ਪ੍ਰਧਾਨ ਬਾਰੇ ਉਹਨਾਂ ਦੇ ਕੌਮੀ ਪ੍ਰਧਾਨ ਨੇ ਕਿਹਾ ਸੀ ਜੇ ਤੂੰ ਪੰਜਾਬ 'ਚ ਸਿਆਸਤ ਕਰਨੀ ਆ ਤਾਂ ਪੱਗ ਬੰਨ੍ਹ। ਰਾਜੇ ਵੜਿੰਗ ਨੂੰ ਬੰਨ੍ਹ ਲਈ ਸੀ ਨਾ, ਉਹਨਾਂ ਦੇ ਕਹਿਣ ਤੇ ਹੀ ਬੰਨ੍ਹੀ।
ਬਿਲਕੁਲ।
ਉਹ ਪੱਗ ਜਿਹਨੇ ਬਖਸ਼ੀ ਹੈ ਗੁਰੂਆਂ ਨੇ, ਉਹਦੇ ਨਾਂ ਤੇ ਕਾਨੂੰਨ ਬਣ ਰਿਹਾ ਕਿ ਉਹ ਬੇਅਦਬੀ ਨਾ ਹੋਵੇ, ਉੱਥੇ ਨਹੀਂ ਆਏ ਤੁਸੀਂ।
ਇੱਕ ਸੁਧਾਰ ਅਕਾਲੀ ਦਲ ਤੇ ਇੱਕ ਦੂਜੀ ਸੁਖਬੀਰ ਸਿੰਘ ਬਾਦਲ, ਉਹਨਾਂ ਚੋਂ ਕਿਹੜਾ ਆਇਆ? ਜਦੋਂ ਗੇ ਪਰੇਡ ਹੋ ਰਹੀ ਸੀ ਅੰਮ੍ਰਿਤਸਰ, ਕਿੰਨੀ ਨਿਊਜ਼ ਚੱਲ ਗਈ ਸੀ 2 ਦਿਨਾਂ 'ਚ। ਜਦੋਂ ਗੁਰੂ ਦੀ ਗੱਲ ਹੋ ਰਹੀ, ਕਿੰਨੇ ਚੈਨਲ ਆਏ?
ਚੰਗੀਆਂ ਚੀਜ਼ਾਂ ਲੋਕ ਦੇਖਦੇ ਵੀ ਘੱਟ।
ਮੈਂ ਪੁੱਛਿਆ, ਆਹ ਪ੍ਰੋਬਲਮ ਹੈ।
ਨਹੀਂ, ਬਹੁਤ ਸਾਰੇ ਵੱਡੇ ਮੀਡੀਆ ਵੱਲੋਂ ਨਹੀਂ ਦਿਖਾਈ ਗਈ, ਪਰ ਲਗਾਤਾਰ ਕੁਝ ਮੀਡੀਆ ਆ ਰਹੇ ਆ।
ਫਿਰ ਉਹ ਕੁਛ ਹੀ ਹੈ ਨਾ, ਤੁਸੀਂ ਹੋ ਗਏ, ਥਲੀ ਹੋ ਗਿਆ, ਥਲੀ ਵਿਚਾਰਾ ਹਰ ਵਕਤ ਹੀ ਬੈਠਾ। ਇਹ ਬਾਕੀ ਜਿਹੜੇ ਉਹ ਖੁੰਬਾਂ ਵਾਂਗੂ ਨਿਕਲੇ ਹੋਏ ਨੇ ਪੰਜਾਬ ਚੋਂ, ਕਿੱਧਰ ਗਏ? ਸਾਰਿਆਂ ਨੂੰ ਉਹਨਾਂ ਇੱਥੇ ਕੱਲ੍ਹ ਨੂੰ ਕੋਈ ਬੇਅਦਬੀ ਕਰੇ, ਉਹਨੂੰ ਮਾਰ ਦਿੱਤਾ ਜਾਵੇ। ਇੱਥੇ ਤੁਹਾਡਾ ਮੀਡੀਆ, ਲੀਡਰ, ਲੋਕ ਇੱਥੇ ਆ ਜਗ੍ਹਾ ਨਹੀਂ ਸੀ ਹੋਣੀ, ਰੱਬ ਨਾ ਕਰੇ ਇਹ ਹੋਵੇ।
ਅਮਿਤੋਜ ਮਾਨ ਹੋਰੀ ਤਾਂ ਕੁੜਤੇ ਪਜਾਮੇ ਹੁਣ ਪ੍ਰੈਸ ਪ੍ਰੁੱਸ ਕਰਵਾ ਕੇ ਰੱਖ ਰਹੇ ਨੇ ਤੇ ਪੱਗ ਵੀ ਬੰਨਣੀ ਸ਼ੁਰੂ ਕਰਤੀ ਤੇ ਕਹਿੰਦੇ ਸੁਪਨੇ ਲੈ ਰਹੇ ਨੇ ਮੁੱਖ ਮੰਤਰੀ ਬਣਨ ਦੇ ਕਹਿੰਦੇ।
ਮੈਂ ਦਸਤਾਰ ਵੀ ਸਜਾ ਲੈਂਦਾ ਸੀ, ਮੈਂ ਦੂਜੂ ਵੀ ਚਲਿਆ ਜਾਂਦਾ। ਮੈਂ ਤਾਂ ਹੁਣ ਵੀ ਐਂ ਹੀ ਕਰਦਾ, ਮੈਂ ਤਾਂ ਐਂ ਹੀ ਕਰਦਾ। ਔਰ ਤੁਸੀਂ ਸਾਡੇ ਕੁੜਤੇ ਪਜਾਮੇ ਰਹਿਣ ਦਿਓ, ਧੋਤੇ ਧੋਆਏ ਰਹਿਣ ਦਿਓ, ਤੁਸੀਂ ਮੁੱਦਿਆਂ ਦੀ ਗੱਲ ਕਰ ਲਓ। ਅਸੀਂ ਤਾਂ ਕਹਿ ਰਹੇ ਮੁੱਦਿਆਂ ਦੀ ਗੱਲ ਕਰ ਲੈ ਕੋਈ, ਅਸੀਂ ਤਾਂ ਕੋਈ ਪਾਰਟੀ ਨਹੀਂ ਬਣਾਈ। ਮਿਸਟਰ ਕੇਜਰੀਵਾਲ ਤਾਂ ਸਵਰਾਜ ਲਿਖ ਚੁੱਕੇ ਇੱਕ ਬੁੱਕ, ਕਹਿੰਦੇ ਸੀ ਲੋਕਾਂ ਤੋਂ ਪੁੱਛ ਕੇ ਫੈਸਲੇ ਹੋਣਗੇ। ਐਡੀ ਵੱਡੀ ਨੀਤੀ ਲੈ ਆਏ, ਪੁੱਛਿਆ? ਪੰਜਾਬ ਵਾਲੇ ਤਾਂ ਦਰਵਾਜ਼ੇ ਬੰਦ ਕਰਕੇ ਜਾ ਰਹੇ, ਪਿੰਡਾਂ ਦੇ ਪਿੰਡ ਆਪਣੇ ਖਾਲੀ ਹੋ ਰਹੇ ਆ, ਸਾਡੀ ਤਾਂ ਪਾਪੂਲੇਸ਼ਨ ਥੱਲੇ ਚਲੀ ਗਈ। ਇਹ ਦੱਸਣਗੇ ਜ਼ਰਾ ਵਸਾਉਣਾ ਕਿਹਨਾਂ ਨੂੰ ਹੈ? ਬਾਹਰਲਿਆਂ ਨੂੰ। ਕੰਨ ਤੇ ਜੂੰ ਨਹੀਂ ਸਰਕ ਰਹੀ, ਕਿਉਂਕਿ 1 ਲੱਖ ਕਰੋੜ ਦੀ ਕਰਪਸ਼ਨ ਇਨਵੋਲਵ ਹੈ ਤੇ ਨਾਲ ਇੱਕ ਉਤਲੀ ਪਾਰਟੀ ਦਾ ਆਸ਼ੀਰਵਾਦ ਹੈ ਕਿ ਇਹ ਕਰੋ। ਬਨੂੜ ਵਾਲੀ ਸੜਕ ਤੇ ਚੜੀਦਾ ਮੋਹਾਲੀ ਤੋਂ, ਵੇਖੀ ਹੈ ਨਾ?
ਹਾਂਜੀ, ਮੈਂ ਉੱਥੇ, ਹਾਂਜੀ, ਮੈਂ ਮੋਹਾਲੀ।
ਜਿਵੇਂ ਉਹ ਚੌਂਕ ਹੈ, ਚੌਂਕ ਤੋਂ ਜਦੋਂ ਬਨੂੜ ਨੂੰ ਜਾਈਏ, ਉੱਥੇ 5700 ਕਿੱਲਾ ਪਿਆ ਹੈ। 700 ਕਿੱਲੇ ਤੇ ਇਹਨਾਂ ਨੇ ਵਸੋਂ ਸ਼ੁਰੂ ਕੀਤੀ ਆ, 7 ਤੋਂ 8 ਸਾਲ ਹੋ ਗਏ ਆ। ਉਹ ਤਾਂ ਵਸਿਆ ਨਹੀਂ, ਤੁਹਾਡੇ ਕੋਲੋਂ ਖਾਲੀ ਪਿਆ, ਤੁਸੀਂ ਹੋਰ ਲੈਣ ਨੂੰ ਫਿਰਦੇ ਹੋ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜੇ ਹਾਂ, ਜਿੱਥੇ ਬੇਅਦਬੀ ਦੇ ਕਾਨੂੰਨਾਂ ਦੇ ਲਈ ਇਨਸਾਫ ਮੰਗਿਆ ਜਾ ਰਿਹਾ। ਹਾਲਾਂਕਿ ਸਰਕਾਰ ਨੇ ਸਿਲੈਕਟ ਕਮੇਟੀ ਬਣਾ ਦਿੱਤੀ ਹੈ, ਉਸ ਤੋਂ ਬਾਅਦ ਸਲਾਹ ਮੰਗੀ ਜਾ ਰਹੀ ਹੈ, ਪਰ ਅੱਜ ਇਸ ਵਾਰ ਇੱਕ ਵਾਰ ਫਿਰ ਤੋਂ ਇਕੱਠ ਰੱਖਿਆ ਗਿਆ ਸੀ। ਕਾਨੂੰਨਾਂ ਦੇ ਲਈ ਇਨਸਾਫ ਮੰਗਿਆ ਜਾ ਰਿਹਾ ਕਿ ਜਲਦੀ ਕਾਨੂੰਨ ਬਣਾਏ ਜਾਣ। ਇਸ ਦੌਰਾਨ ਅਮਿਤੋਜ ਮਾਨ ਸਾਡੇ ਨਾਲ ਮੌਜੂਦ ਨੇ। ਮਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਮਾਨ ਸਾਹਿਬ, ਇਹ ਆਵਾਜ਼ ਉੱਠ ਰਹੀ ਹੈ ਕਿ ਜਾਣਬੁੱਝ ਕੇ ਇਸ ਕਾਨੂੰਨ ਨੂੰ ਬਣਾਉਣ ਦੇ ਲਈ ਲਟਕਾਇਆ ਜਾ ਰਿਹਾ ਹੈ, ਤੁਸੀਂ ਕਿਵੇਂ ਸਮਝਦੇ ਹੋ?
ਦੇਖੋ, ਆਵਾਜ਼ ਕਿਸੇ ਕਾਰਨ ਕਰਕੇ ਉੱਠਦੀ ਹੁੰਦੀ ਹੈ।
ਕਰਮਾਂ ਤੋਂ ਪਤਾ ਲੱਗਦਾ ਹੈ। ਬੰਦੇ ਆਂਦੇ ਹੁੰਦੇ ਨਾ, ਮੈਂ ਤਾਂ ਨਹੀਂ ਯਾਰ ਇਹ ਕਰ ਰਿਹਾ ਗਾ। ਨਹੀਂ, ਤੁਸੀਂ ਕਹਿਣ ਨਾਲ ਕੁਛ ਨਹੀਂ ਹੁੰਦਾ, ਤੁਹਾਡੇ ਕਰਮਾਂ ਤੋਂ ਪਤਾ ਲੱਗ ਜਾਊ। ਤੁਸੀਂ 6 ਮਹੀਨਿਆਂ ਲਈ ਸਿਲੈਕਟ ਕਮੇਟੀ ਨੂੰ ਦਿੱਤਾ ਹੈ ਕਿ ਨਹੀਂ ਜੀ, ਸਾਰੇ ਲੋਕ ਇਹਦੇ ਬਾਰੇ ਰਾਏ ਦੇ ਸਕੀਏ। ਅੱਜ ਆਪਾਂ ਇੱਥੇ ਇਕੱਠ ਕੀਤਾ ਸੀ ਔਰ ਗੁਰਪ੍ਰੀਤ ਸਿੰਘ ਹੋਰੀ ਬੰਦੇ ਹਰ ਕਮੇਟੀ ਦੇ ਬੰਦੇ ਨੂੰ ਪਰਸਨਲੀ ਜਾ ਕੇ, ਇਨਕਲੂਡਿੰਗ ਇਹਨਾਂ ਦੇ ਚੇਅਰਮੈਨ ਨਿੱਜਰ ਸਾਹਿਬ ਨੂੰ ਜਾ ਕੇ ਪਰਸਨਲੀ ਕਹਿ ਕੇ ਆਏ ਆ ਕਿ ਅੱਜ ਤੁਸੀਂ ਆਏ ਹੋ ਜੇ। ਉਹ ਆਂਦੇ ਜੀ ਅਸੀਂ ਬੋਲ ਨਹੀਂ ਸਕਦੇ। ਉਹਨੂੰ ਆਂਦੇ ਬੋਲਣ ਲਈ ਨਹੀਂ ਕਹਿ ਰਹੇ, ਤੁਹਾਨੂੰ ਸੁਣਨਾ ਹੈ। ਤੁਹਾਡੀ ਕਮੇਟੀ ਦਾ ਮਤਲਬ ਸੁਣਨਾ, ਤਾਂ ਸੁਣੋ ਆ ਕੇ। ਨਾਲੇ ਤਾਂ ਪੋਰਟਲ ਦੱਸ ਦਿਓ ਆਪਦਾ, ਇੱਕ ਟੇਬਲ ਲਾਓ, ਉਹਦੇ 'ਚ ਪੰਜਾਬੀ 'ਚ ਅਨੁਵਾਦ ਕਰਕੇ ਲਿਆਓ ਬਿੱਲ ਨੂੰ ਤੇ ਲੋਕਾਂ 'ਚ ਵੰਡੋ, ਉਹਨਾਂ ਨੂੰ ਕਹੋ ਆਪਦੀ ਰਾਏ ਦਿਓ ਟੇਬਲ ਤੇ। ਤੇ ਨਾਲੇ ਲੋਕ ਜਿਹੜੇ ਕਹਿ ਰਹੇ ਨੇ ਖੜ ਕੇ, ਜਿਹੜੇ ਥੋੜੇ ਬਹੁਤ ਇਹਨੂੰ ਪਹਿਲਾਂ ਤੋਂ ਪੜ੍ਹ ਚੁੱਕੇ ਨੇ ਤੇ ਜਾਣਦੇ ਨੇ, ਜਿਵੇਂ ਮੈਂ ਦੋ ਤਿੰਨ ਗੱਲਾਂ ਕਹੀਆਂ, ਉਹ ਗੱਲਾਂ ਤੁਸੀਂ ਸੁਣੋ ਤੇ ਉਹ ਗੱਲਾਂ ਸ਼ਾਮਲ ਕਰ ਸਕੋ ਜੇ ਤੁਹਾਨੂੰ ਸਹੀ ਲੱਗਦੀਆਂ ਨੇ ਤਾਂ ਤੁਸੀਂ ਆਉਂਗੇ ਤਾਂ ਕਰੋਗੇ। ਕਿਹੜਾ ਬੰਦਾ ਆਇਆ ਦੱਸ ਦਿਓ? ਔਰ ਇਹਨਾਂ ਦਾ ਕਿਹੜਾ ਕੰਮ ਹੈ, ਕਿਹੜਾ ਕੰਮ ਹੈ?
ਕੋਈ ਵੀ ਨਹੀਂ ਆਇਆ।
ਅਸੈਂਬਲੀ ਜਿਹਦੇ ਮੈਂਬਰ ਆਫ ਲੈਜਿਸਲੇਟਿਵ ਨੇ, ਉਹਦੇ ਵਿੱਚ ਇੱਕ ਸਪੀਕਰ ਸਾਹਿਬ ਨੇ ਡਿਊਟੀ ਲਾਈ ਇਹਨਾਂ ਦੀ 15 ਬੰਦਿਆਂ ਦੀ, ਜਿਹਦੇ ਚੇਅਰਮੈਨ ਨੇ ਨਿੱਜਰ ਸਾਹਿਬ। ਇਹ ਡਿਊਟੀ ਨੂੰ ਇਹਨਾਂ ਨੂੰ ਸਪੈਸ਼ਲ ਭੱਤਾ ਵੀ ਮਿਲਣਾ ਹੈ, ਉਹਦੇ ਲਈ ਆਏ ਕਿਉਂ ਨਹੀਂ? ਇਹ 10 ਦਿਨ ਕਿਹੜਾ ਕੰਮ ਸੀ ਅੱਜ ਇਹਨਾਂ ਦਾ 15 ਦੇ 15 ਦਾ? ਚਲੋ ਇੱਕ ਅੱਧੇ ਦਾ ਹੋਊਗਾ, ਬਾਕੀ ਕਿਉਂ ਨਹੀਂ ਆਏ? ਇਹ ਇਹਨਾਂ ਦੀ ਸੀਰੀਅਸਨੈਸ। ਜੇ 6 ਮਹੀਨੇ ਦਾ ਅਸੀਂ ਵਾਰ-ਵਾਰ ਕਹਿ ਰਹੇ ਹਾਂ, ਤੁਸੀਂ ਲੰਬਾ ਟਾਈਮ ਲੈ ਰਹੇ ਹੋ। ਆਂਦੇ ਨਹੀਂ ਜੀ ਜਾਣ ਸਕੀਏ। ਆਹ ਜਾਣਨ ਦਾ ਤਰੀਕਾ ਆ ਨੇ ਇਹ ਸੀਰੀਅਸ ਇਹਦੇ ਲਈ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਤੁਸੀਂ ਇਹਨੂੰ ਪ੍ਰਲੋਂਗ ਕਰਕੇ, ਲੰਬਾ ਕਰਕੇ, ਠੰਡੇ ਬਸਤੇ 'ਚ ਪਾ ਕੇ ਇਹਨੂੰ ਭੁਲਾ ਦੇਣਾ ਚਾਹੁੰਦੇ ਹੋ, ਜਿਵੇਂ ਪਿਛਲੀ ਵਾਰੀ ਕਾਂਗਰਸੀਆਂ ਨੇ ਕੀਤਾ, ਆਈਪੀਸੀ ਦੀ ਧਾਰਾ ਵਿੱਚ ਐਡ ਕਰਕੇ। ਉਹ ਰਾਸ਼ਟਰਪਤੀ ਕੋਲੇ ਚਲਿਆ ਗਿਆ, ਉਹਨੇ ਵਾਪਸ ਭੇਜਿਆ, ਇਹਨਾਂ ਨੇ ਫੇਰ ਭੇਜਿਆ, ਉਹ ਉੱਥੇ ਹੀ ਰਹਿ ਗਈ ਗੱਲ, ਜਦ ਕਿ ਸਟੇਟ ਐਕਟ ਬਣ ਸਕਦਾ ਸੀ, ਉਹਨਾਂ ਨੇ ਜਾਣਬੁੱਝ ਕੇ ਭੇਜਿਆ। ਇਹ ਤਰੀਕਾ ਹੁੰਦਾ, ਕਿਸੇ ਚੀਜ਼ ਨੂੰ ਸਿੱਧਾ ਨਾ ਨਹੀਂ ਕਹਿ ਸਕਦੇ, ਤਾਂ ਤਰੀਕਾ ਅਪਣਾ ਲਓ। ਆਹੀ ਤਰੀਕਾ ਇਹਨਾਂ ਨੇ ਅਪਣਾਇਆ।
ਅੱਛਾ, ਬਹੁਤ ਸਾਰੇ ਸੱਜਣ ਇਹ ਵੀ ਕਹਿ ਰਹੇ ਨੇ ਕਿ ਜੇਕਰ ਇਹ ਕਾਨੂੰਨ ਬਣ ਜਾਂਦਾ ਤਾਂ ਇਸ ਦੀ ਬਹੁਤ ਵੱਡੇ ਪੱਧਰ ਤੇ ਦੁਰਵਰਤੋਂ ਹੋਏਗੀ, ਬਣ ਪੰਜਾਬੀਆਂ ਲਈ ਰਿਹਾ ਤੇ ਤਸ਼ੱਦਦ ਵੀ ਸਭ ਤੋਂ ਵੱਧ ਪੰਜਾਬੀ ਇਸ ਕਾਨੂੰਨ ਤਹਿਤ ਝੱਲਣਗੇ ਜੀ।
ਕਿਵੇਂ ਕਦੇ ਹੁਣ ਉਹ ਕਹਿਣ ਨਾ ਤੇ ਤੁਸੀਂ ਉਹਨਾਂ ਦੇ ਸਾਹਮਣੇ ਰੱਖਿਓ ਜੇ ਔਰ ਰੱਖ ਕੇ ਕਿਹੋ ਜੇ, ਦੱਸੋ ਕਿਵੇਂ। ਮੈਨੂੰ ਵੀ ਬੜੇ ਫੋਨ ਆਏ ਸੀਗੇ ਔਰ ਜ਼ਿਆਦਾਤਰ ਉਹਦੇ ਚ ਸੋ ਕਾਲਡ ਬੁੱਧੀਜੀਵੀ ਸੀਗੇ। ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ, ਮੈਂ ਕਿਹਾ ਕਿਵੇਂ? ਆਂਦੇ ਜੀ ਇਹਦਾ ਗਲਤ ਫਾਇਦਾ ਉਠਾਇਆ ਜਾਊਗਾ। ਮੈਂ ਕਿਹਾ ਕਿਹੜਾ ਕਾਨੂੰਨ ਹੈ ਜਿਹਦਾ ਗਲਤ ਫਾਇਦਾ ਨਹੀਂ ਉਠਾਇਆ ਜਾਂਦਾ ਜਾਂ ਉਠਾਇਆ ਜਾ ਸਕਦਾ? ਨਸ਼ੇ ਦਾ ਲੈ ਲਓ, ਆਲਰੇਡੀ ਜੋ ਐਗਜ਼ਿਸਟਿੰਗ ਹੈ ਬੇਅਦਬੀ ਦਾ 295 ਏ, ਉਹਦਾ ਨਹੀਂ ਉਠਾਇਆ ਜਾ ਸਕਦਾ, ਤੇ ਇਹਦਾ ਮਤਲਬ ਕਾਨੂੰਨ ਬਣਾਉਣੇ ਛੱਡ ਦਿਓ। ਫਿਰ ਇਹਦੇ ਵਿੱਚ ਮੈਂਸ਼ਨ ਹੈ ਕਿ 2 ਸਾਲ ਤੱਕ ਇਹ ਓਪਨ ਰਹੂਗਾ। ਓਪਨ ਦਾ ਮਤਲਬ ਹੁੰਦਾ ਹੈ ਅਮੈਂਡਮੈਂਟ ਤਾਂ ਕਦੋਂ ਵੀ ਕਰ ਲਓ ਅਸੈਂਬਲੀ ਬੁਲਾ ਕੇ, ਪਰ ਇਹਨੂੰ ਤੁਸੀਂ ਬਿਨਾਂ ਅਸੈਂਬਲੀ ਤੋਂ ਵੀ ਅਮੈਂਡ ਕਰ ਸਕੋਗੇ ਜੇ ਕੋਈ ਪ੍ਰੈਕਟਿਸ ਗਲਤ ਹੋ ਰਹੀ ਹੋਊਗੀ ਤਾਂ। ਉਹ ਦੱਸੋ ਤਾਂ ਸਹੀ ਆ ਕੇ। ਮੈਂ ਪੁੱਛਿਆ ਉਹਨਾਂ ਬੰਦਿਆਂ ਨੂੰ, ਮੈਂ ਕਿਹਾ ਦੱਸੋ ਕੀ ਗਲਤ ਹੈ। ਪਹਿਲਾਂ ਮੈਂ ਪੁੱਛਿਆ, ਮੈਂ ਤੁਸੀਂ ਬਿੱਲ ਪੜ੍ਹ ਲਿਆ? ਆਂਦੇ ਨਹੀਂ। ਤੇ ਫਿਰ ਮੈਂ ਕਿਹਾ ਤੁਹਾਨੂੰ ਕਿਵੇਂ ਪਤਾ ਇਹਦਾ ਗਲਤ ਫਾਇਦਾ ਹੋਊਗਾ?
ਜਿਹੜੀ ਚੀਜ਼ ਤੁਸੀਂ ਪੜ੍ਹੀ ਹੀ ਨਹੀਂ। ਮੈਂ ਇੱਕ ਫਿਲਮ ਬਣਾਈ ਸੀ ਹਵਾਏਂ, ਮੇਰੇ ਤੇ ਕੇਸ ਕਰਤਾ ਸੀਗਾ, ਬੰਬੇ ਰਿਲੀਜ਼ ਹੋਣੀ ਸੀਗੀ, ਉਹ ਬੰਬੇ ਟੈਰੀਟਰੀ 'ਚ। ਆਂਦੇ ਜੀ, ਕਾਂਗਰਸ ਦੇ ਕੋਈ ਸੱਜਣ ਸੀ ਉੱਥੋਂ ਦੇ, ਯੂਥ ਕਾਂਗਰਸ ਦੇ, ਆਂਦੇ ਜੀ ਇਹ 'ਚ ਇੰਦਰਾ ਗਾਂਧੀ ਨੂੰ ਗਲਤ ਲਾਈਟ 'ਚ ਵਿਖਾਇਆ ਗਿਆ। ਮੈਂ ਕਿਹਾ ਜੱਜ ਸਾਹਿਬ, ਇਹਨੂੰ ਪੁੱਛੋ ਜੇ ਇਹਨੇ ਫਿਲਮ ਦੇਖੀ ਹੈ। ਉਹਨੇ ਵੇਖੀ ਨਹੀਂ ਸੀ, ਕਿਉਂਕਿ ਫਿਲਮ ਤਾਂ ਅਜੇ ਰਿਲੀਜ਼ ਹੀ ਨਹੀਂ ਹੋਈ ਸੀ ਉੱਥੇ। ਆਂਦਾ ਜੀ ਨਹੀਂ। ਤੇ ਫਿਰ ਮੈਂ ਕਿਹਾ ਇਹਨੂੰ ਕਿਵੇਂ ਪਤਾ ਹੈ? ਆਂਦੇ ਚਲੋ ਤੁਸੀਂ ਦੱਸ ਦਿਓ। ਮੈਂ ਕਿਹਾ ਇੰਦਰਾ ਗਾਂਧੀ ਨੂੰ ਵਿਖਾਇਆ ਹੀ ਨਹੀਂ ਗਿਆ, ਮੈਂ ਉਹਨੂੰ ਇੰਟਰਸਟਿਡ ਹੀ ਨਹੀਂ ਵਿਖਾਉਣ 'ਚ। ਉਹ ਹੱਸ ਪਏ, ਉਹਦੀ ਉਹ ਡਿਨਾਈ ਕਰਤੀ, ਫਿਲਮ ਰਿਲੀਜ਼ ਹੋ ਗਈ। ਆਹੀ ਹਾਲ ਇਹਨਾਂ ਦਾ। ਇਹਨਾਂ ਦੇ ਉਹਦੇ ਵੀ ਚੋਰ ਦੀ ਦਾੜ੍ਹੀ 'ਚ ਤਿਨਕਾ ਸੀ। ਉਹਨਾਂ ਨੇ ਕਿਹਾ 84 ਦੀ ਗੱਲ ਹੋ ਰਹੀ ਹੈ ਤਾਂ ਸਾਡੇ ਵਿਰੋਧੀ ਹੋਊਗੀ। ਉਸੇ ਤਰ੍ਹਾਂ ਨਾਲ ਇਹ ਉਹ ਲੋਕ ਨੇ ਜਿਨ੍ਹਾਂ ਦੇ ਇੰਟਰਸਟ ਨੇ ਕਿ ਇਹ ਬੇਅਦਬੀਆਂ ਹੁੰਦੀਆਂ ਰਹਿਣ। ਮੈਨੂੰ ਦੱਸੋ, ਹੁਣ ਤੱਕ ਇੰਨੀਆਂ ਬੇਅਦਬੀਆਂ ਹੋਈਆਂ ਨੇ, ਸਾਜ਼ਿਸ਼ ਕਰਤਾ ਪਕੜਿਆ ਗਿਆ?
ਬਿਲਕੁਲ ਨਹੀਂ, ਕਦੇ ਵੀ ਨਹੀਂ।
ਇੱਕ ਵਾਰੀ ਵੀ ਦੱਸ ਦਿਓ। ਹੁਣ ਤੁਸੀਂ ਕਹੋਗੇ ਕਾਨੂੰਨ ਬਣਾਉਣ ਨਾਲ ਤਾਂ ਨਹੀਂ ਫੜਿਆ ਜਾਣਾ। ਨਹੀਂ, ਉਹਦੇ ਨਾਲ ਇੱਕ ਡਰ ਪੈਦਾ ਹੋਊਗਾ। ਜਿਵੇਂ ਅਸੀਂ ਪਾਣੀ ਲਈ ਲੜ ਰਹੇ ਸੀ, ਕਾਲੇ ਪਾਣੀ ਲਈ, ਜਦੋਂ ਇਹਨਾਂ ਨੂੰ ਲੱਗਿਆ ਲੈ ਵੀ ਹੱਥ ਤੰਗ ਹੋ ਗਿਆ, ਦੁਨੀਆ ਦੇ ਵਿੱਚ ਵੀ ਮਸਲਾ ਐਨਵਾਇਰਮੈਂਟ ਦਾ ਬਹੁਤ ਵੱਡਾ ਹੈ ਤੇ ਦੇਸ਼ 'ਚ ਵੀ, ਤੇ ਜਿਨ੍ਹਾਂ ਬੰਦਿਆਂ ਨੇ ਹੁਣ ਤੱਕ ਗੰਦ ਪਾਇਆ ਹੈ ਪਾਣੀ ਦੇ ਵਿੱਚ, ਉਹ ਸ਼ਿਕੰਜੇ 'ਚ ਆ ਸਕਦੇ ਨੇ। ਤੇ ਇਹਨਾਂ ਨੇ ਵਾਟਰ ਐਕਟ ਦੇ ਵਿੱਚ ਅਮੈਂਡਮੈਂਟ ਕਰਤੀ 74 ਵਾਲੀ 'ਚ ਕਿ ਸਜ਼ਾ ਨਹੀਂ ਹੋਊਗੀ, ਜੁਰਮਾਨਾ ਹੋਊਗਾ, ਕਿਉਂਕਿ ਆਪਾਂ ਨੂੰ ਪਤਾ ਹੈ ਪੈਸੇ ਵਾਲੇ ਬੰਦੇ ਨੂੰ ਜੁਰਮਾਨਾ ਦੇਣ ਦਾ ਕੋਈ ਮਸਲਾ ਨਹੀਂ, ਉਹ ਸਜ਼ਾ ਤੋਂ ਡਰਦਾ ਹੈ। ਉਸੇ ਤਰ੍ਹਾਂ ਨਾਲ ਹੁਣ ਜਿਹੜੇ ਬੇਅਦਬੀਆਂ ਵਾਲੇ ਸੀ, ਇਹ ਡਰ ਗਏ ਕਿ ਜੇ ਕਿਤੇ ਖੁਦਾ ਨਾ ਖਾਸਤਾ ਫੜੇ ਗਏ, ਜਿਵੇਂ ਉਹ ਪਾਣੀ ਵਾਲੇ ਡਰੇ ਨੇ, ਤਾਂ ਉਮਰ ਕੈਦ ਹੈ, ਇਹ ਤਾਂ ਮਾਂਜੇ ਜਾਵਾਂਗੇ, ਤਾਂ ਰੋਕੋ ਇਹਨੂੰ। ਉਧਰੋਂ ਆਲਰੇਡੀ ਮੁੱਖ ਮੰਤਰੀ ਕਹਿ ਚੁੱਕਿਆ ਸੀ, ਕਿਉਂਕਿ ਇਹਨਾਂ ਨੇ ਵਾਅਦਾ ਕੀਤਾ ਸੀ ਕੇਜਰੀਵਾਲ ਨੇ, ਤੇ ਇਹਨਾਂ ਨੂੰ ਲੱਗਿਆ ਇਹ ਤਾਂ ਬਣਾ ਹੀ ਸਕਦੇ ਆ, ਇਹ 'ਚ ਕਿਹੜਾ ਕਿਸੇ ਨੇ ਕੀਤੋਂ ਪੈਸੇ ਲਏ, ਉਹ ਵਿਰੋਧ ਕਰੂਗਾ। ਪਰ ਜਦੋਂ ਅਨਾਉਂਸ ਕਰਤਾ, ਉੱਪਰੋਂ ਦਬਾਅ ਪੈ ਗਏ। ਇਹਨਾਂ ਦੇ ਦਬਾਅ ਵੀ ਦੋ ਤਰ੍ਹਾਂ ਨਾਲ ਪੈਂਦੇ ਨੇ, ਇੱਕ ਆਪਦੀ ਪਾਰਟੀ ਦੀ ਦਿੱਲੀ, ਇੱਕ ਦੂਜੇ ਦਿੱਲੀ ਵਾਲੇ। ਦੋਨਾਂ ਨੇ ਦਬਾਅ ਪਾਤਾ ਕਿ ਇਹ ਤਾਂ ਨਹੀਂ ਬਣਨਾ ਚਾਹੀਦਾ। ਇਹਨਾਂ ਦੇ ਲਈ ਵੀ ਹੁਣ ਤਾਂ ਕਮਿਟ ਕਰ ਲਿਆ, ਸੈਸ਼ਨ ਵੀ ਬੁਲਾ ਲਿਆ। ਫਿਰ ਇਹਨਾਂ ਨੇ ਇੱਕ ਨਵਾਂ ਤਰੀਕਾ ਕੱਢਿਆ ਕਿ ਇਹਨੂੰ ਸਟੈਂਡਿੰਗ ਕਮੇਟੀ ਨੂੰ ਦੇ ਦਿਓ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਹਿਸਟਰੀ 'ਚ, ਪੰਜਾਬ ਅਸੈਂਬਲੀ ਦੀ ਹਿਸਟਰੀ 'ਚ ਕੋਈ ਵੀ ਬਿੱਲ 6 ਮਹੀਨੇ ਲਈ ਸਿਲੈਕਟ ਕਮੇਟੀ ਨੂੰ ਨਹੀਂ ਦਿੱਤਾ ਗਿਆ। ਜਦ ਕਿ ਰੀਸੈਂਟਲੀ, ਬਹੁਤ ਰੀਸੈਂਟਲੀ, ਬਹੁਤ ਲੰਬਾ ਰੀਸੈਂਟਲੀ ਤਾਂ ਕਦੇ ਸਟੈਂਡਿੰਗ ਕਮੇਟੀ ਜਾਂ ਸਿਲੈਕਟ ਕਮੇਟੀ ਨੂੰ ਦਿੱਤਾ ਹੀ ਨਹੀਂ ਗਿਆਗਾ। 6 ਮਹੀਨਿਆਂ ਲਈ ਤਾਂ ਕੋਈ ਵੀ ਨਹੀਂ ਦਿੱਤਾ ਗਿਆ। ਹਿਸਟਰੀ ਹੈ ਪੰਜਾਬ ਅਸੈਂਬਲੀ ਦੀ। ਇਹ ਨਵੀਂ ਪਿਰਤ ਕੀ ਪਾਉਣੀ ਸੀ ਜੀ? ਸੋਚਣਾ ਵਿਚਾਰਨਾ ਹੈ। ਤੁਸੀਂ ਗਵਾਹ ਹੋ, ਅੱਜ ਦੱਸੋ ਸੋਚਣ ਵਾਲਾ ਕਿਹੜਾ ਆਇਆ ਇੱਥੇ? ਹੋਰ ਛੱਡੋ, ਕਿਹੜੀ ਪਾਰਟੀ ਦਾ ਪ੍ਰੈਜ਼ੀਡੈਂਟ ਆਇਆ?
ਕਿਸੇ ਦਾ ਨਹੀਂ ਆਇਆ।
ਕਾਂਗਰਸ ਦੇ ਪ੍ਰਧਾਨ ਬਾਰੇ ਉਹਨਾਂ ਦੇ ਕੌਮੀ ਪ੍ਰਧਾਨ ਨੇ ਕਿਹਾ ਸੀ, ਜੇ ਤੂੰ ਪੰਜਾਬ 'ਚ ਸਿਆਸਤ ਕਰਨੀ ਆ ਤਾਂ ਪੱਗ ਬੰਨ੍ਹ। ਰਾਜੇ ਵੜਿੰਗ ਨੂੰ ਬੰਨ੍ਹ ਲਈ ਸੀ ਨਾ?
ਬਿਲਕੁਲ।
ਉਹਨਾਂ ਦੇ ਕਹਿਣ ਤੇ ਹੀ ਬੰਨ੍ਹੀ।
ਉਹ ਪੱਗ ਜਿਹਨੇ ਬਖਸ਼ੀ ਹੈ ਗੁਰੂਆਂ ਨੇ, ਉਹਦੇ ਨਾਂ ਤੇ ਕਾਨੂੰਨ ਬਣ ਰਿਹਾ ਕਿ ਉਹ ਬੇਅਦਬੀ ਨਾ ਹੋਵੇ, ਉੱਥੇ ਨਹੀਂ ਆਏ ਤੁਸੀਂ। ਕਿਉਂ? ਕਿਉਂਕਿ ਇੱਥੇ ਰਾਹੁਲ ਗਾਂਧੀ ਨਹੀਂ ਕਹਿਣ ਵਾਲਾ ਕੋਈ। ਇੱਥੇ ਤਾਂ ਹਜ਼ਾਰਾਂ ਰਾਹੁਲ ਗਾਂਧੀਆਂ ਨੂੰ ਬਣਾ ਦੇ, ਜਿਹੜਾ ਗੁਰੂ ਉਹ ਕਹਿ ਰਿਹਾ ਹੈ ਉਹਦੇ ਲਈ ਹੈ। ਹੋਰ ਕਿਹੜੀ ਪਾਰਟੀ ਦਾ ਪ੍ਰਧਾਨ ਆਇਆ? ਸੋ ਕਾਲਡ ਪੰਥਕ ਪਾਰਟੀਆਂ ਦੋ ਨੇ, ਇੱਕ ਸੁਧਾਰ ਅਕਾਲੀ ਦਲ ਤੇ ਇੱਕ ਦੂਜੀ ਸੁਖਬੀਰ ਸਿੰਘ ਬਾਦਲ। ਉਹਨਾਂ ਚੋਂ ਕਿਹੜਾ ਆਇਆ?
ਉਹਨਾਂ ਚ ਕੋਈ ਵੀ ਨਹੀਂ ਆਇਆ। ਐਸਜੀਪੀਸੀ ਦਾ ਮੈਂਬਰ ਵੀ ਨਹੀਂ ਆਇਆ,
ਸੁਧਾਰ ਵਾਲੇ ਤਾਂ ਉਹਦੇ 'ਚ ਵੀ ਨੇ, ਸਿਲੈਕਟ ਕਮੇਟੀ 'ਚ ਵੀ ਨੇ, ਇਹਨਾਂ ਵਾਲੇ ਵੀ ਨੇ। ਆਇਆ ਕੋਈ?
ਕੋਈ ਨਹੀਂ ਆਇਆ।
ਨਹੀਂ ਆਇਆ। ਸ਼੍ਰੋਮਣੀ ਕਮੇਟੀ ਜਿਹੜੀ ਗੁਰੂ, ਮਤਲਬ ਗੁਰੂ ਘਰਾਂ ਦੀ ਸੰਭਾਲ ਲਈ ਹੈ ਬਣਾਈ ਆਪਾਂ ਸੰਘਰਸ਼ ਕਰਕੇ, ਉਹਦੇ ਵਿੱਚੋਂ ਕੌਣ ਆਇਆ? ਕਿਉਂਕਿ ਸੰਭਾਲ ਦੇ ਵਿੱਚ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੀ ਸੰਭਾਲ ਕਰਦੇ ਹਾਂ, ਸਭ ਤੋਂ ਇੱਕ ਨੰਬਰ ਤੇ ਕੌਣ ਹੁੰਦਾ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ, ਸਦੀਵੀ ਜੋਤ।
ਬਿਲਕੁਲ।
ਉਹਨਾਂ ਲਈ ਕਾਨੂੰਨ ਬਣ ਰਿਹਾ। ਕੌਣ ਆਇਆ ਉਹਨਾਂ ਚੋਂ? ਕੋਈ ਹੋਰ ਸੰਪਰਦਾਵਾਂ ਕਿੰਨੀਆਂ ਕੁ ਨੇ? ਬਾਬਾ ਦਮਦਮੀ ਟਕਸਾਲ ਤੋਂ ਆ ਗਏ, ਵਾਰਸ ਵਾਲੇ ਆ ਗਏ ਇੱਕ, ਹੋਰ ਕੌਣ ਆਇਆ ਦੱਸੋ? ਜਾਂ ਅਸੀਂ ਬੈਠੇ ਸੀ ਜਾਂ ਸੰਗਤ ਬੈਠੀ ਸੀ, ਤੁਸੀਂ ਸੀਗੇ, ਕੌਣ ਆਇਆ?
ਅੱਛਾ ਜੀ,
ਆ ਮੀਡੀਆ ਤੁਹਾਡਾ, ਜਦੋਂ ਗੇ ਪਰੇਡ ਹੋ ਰਹੀ ਸੀ ਅੰਮ੍ਰਿਤਸਰ, ਕਿੰਨੀ ਨਿਊਜ਼ ਚੱਲ ਗਈ ਸੀ 2 ਦਿਨਾਂ 'ਚ? ਆ ਕਬੂਤਰਾਂ ਵਾਲੀ ਕਿੰਨੀ ਨਿਊਜ਼ ਚੱਲ ਗਈ ਸੀ? ਜਦੋਂ ਗੁਰੂ ਦੀ ਗੱਲ ਹੋ ਰਹੀ, ਕਿੰਨੇ ਚੈਨਲ ਆਏ?
ਚੰਗੀਆਂ ਚੀਜ਼ਾਂ ਲੋਕ ਦੇਖਦੇ ਵੀ ਘੱਟ ਨੇ।
ਮੈਂ ਪੁੱਛਿਆ, ਆਹ ਪ੍ਰੋਬਲਮ ਹੈ ਤੁਹਾਨੂੰ। ਡੈਮੋਕ੍ਰੇਸੀ ਦੇ ਚੌਥੇ ਸਤੰਭ ਕਿਹਾ ਗਿਆ ਹੈ, ਇਹ ਵਿਊਅਰਸ਼ਿਪ ਲਈ ਨਹੀਂ ਕਿਹਾ ਗਿਆ। ਇਸ ਲਈ ਕਿਹਾ ਗਿਆ ਹੈ ਕਿ ਤੁਹਾਡੀ ਜ਼ਿੰਮੇਵਾਰੀ ਹੈ, ਰਿਸਪੌਂਸਿਬਿਲਿਟੀ ਹੈ ਕਿ ਤੁਸੀਂ ਇੱਕ ਫੀਲ ਨੂੰ, ਇੱਕ ਥਾਂ ਦੀ ਫੀਲ ਨੂੰ ਦੂਜੀ ਥਾਂ ਪਹੁੰਚਾਓ, ਤਾਂ ਹੀ ਤੁਸੀਂ ਡੈਮੋਕ੍ਰੇਸੀ ਦੇ ਚੌਥੇ ਸਤੰਭ ਹੋ, ਵਿਊਅਰਸ਼ਿਪ ਲਈ ਨਹੀਂ ਹੋ।
ਨਹੀਂ ਨਹੀਂ ਨਹੀਂ, ਬਹੁਤ ਸਾਰੇ ਵੱਡੇ ਮੀਡੀਆ ਵੱਲੋਂ ਨਹੀਂ ਦਿਖਾਈ ਗਈ, ਪਰ ਲਗਾਤਾਰ ਕੁਝ ਮੀਡੀਆ ਆ ਰਹੇ ਆ ਜੀ।
ਕੀ ਉਹ ਜ਼ਿੰਮੇਵਾਰੀ ਨਿਭਾਈ ਗਈ? ਫਿਰ ਉਹ ਕੁਛ ਹੀ ਹੈ ਨਾ, ਤੁਸੀਂ ਹੋ ਗਏ, ਥਲੀ ਹੋ ਗਿਆ, ਥਲੀ ਵਿਚਾਰਾ ਹਰ ਵਕਤ ਹੀ ਬੈਠਾ ਹੈ, ਇਹੀ ਰਹਿ ਗਏ ਨਾ। ਇਹ ਬਾਕੀ ਜਿਹੜੇ ਉਹ ਖੁੰਬਾਂ ਵਾਂਗੂ ਨਿਕਲੇ ਹੋਏ ਨੇ ਪੰਜਾਬ ਚੋਂ, ਕਿੱਧਰ ਗਏ? ਕਾਰਨ ਕੀ ਹੈ? ਕੀ ਤੁਸੀਂ ਆਪਦੀ ਰਿਸਪੌਂਸਿਬਿਲਿਟੀ ਸਮਝੋਗੇ? ਕਿਉਂ ਅਸੀਂ ਕਿਉਂ ਕਰ ਰਹੇ ਹਾਂ ਕਿ ਸਭ ਤੋਂ ਵੱਡਾ ਮਸਲਾ, ਕਿਉਂਕਿ ਬੇਅਦਬੀ ਹੁੰਦੀ ਵਾਰ-ਵਾਰ ਹੁੰਦੀ ਹੈ, ਉੱਥੇ ਜਿਹੜੇ ਸੰਭਾਲ ਵਾਲੇ ਸਿੰਘ ਹੁੰਦੇ, ਗੁੱਸਾ ਆਉਂਦਾ ਕਿ ਯਾਰ ਇਹਨਾਂ ਨੇ ਛੁੱਟ ਤਾਂ ਜਾਣਾ ਹੀ ਹੈ, ਕਿਉਂਕਿ 3 ਸਾਲ ਦੀ ਸਜ਼ਾ ਸਾਰੀ, ਉਹ ਚ ਵੀ ਮਾਈਨਰ ਤੇ ਦਿਮਾਗੀ ਤੌਰ ਤੇ ਉਹਦੇ ਕਰਕੇ ਛੁੱਟ ਜਾਂਦੇ ਨੇ, ਤਾਂ ਫਿਰ ਉਹ ਗੱਡੀ ਚੜਾਉਣ ਲੱਗ ਗਏ ਨੇ। ਇਹ ਗਲਤ ਹੋ ਰਿਹਾ ਹੈ। ਤੁਸੀਂ ਕਹਿ ਰਹੇ ਹੋ ਕਿ ਇਹ ਤਾਂ ਉਹ ਹੋ ਰਹੀ ਹੈ ਕਿ ਲਿੰਚਿੰਗ ਹੋ ਰਹੀ ਹੈ। ਹੁਣ ਇਸ ਚੀਜ਼ ਤੋਂ ਬਚਿਆ ਜਾ ਸਕੇ, ਗਲਤ ਨਾ ਬਾਹਰ ਜਾਂਦਾ ਹੈ, ਉਸ ਲਈ ਕਾਨੂੰਨ ਬਣਵਾਉਣ ਦੀ ਗੱਲ ਹੋ ਰਹੀ ਹੈ। ਕੀ ਇਸ ਲਈ ਸਾਰਿਆਂ ਨੂੰ ਉਹਨਾਂ ਇੱਥੇ ਕੱਲ ਨੂੰ ਕੋਈ ਬੇਅਦਬੀ ਕਰੇ ਉਹਨੂੰ ਮਾਰ ਦਿੱਤਾ ਜਾਵੇ, ਇੱਥੇ ਤੁਹਾਡਾ ਮੀਡੀਆ ਲੀਡਰ ਲੋਕ ਇੱਥੇ ਆ ਜਗ੍ਹਾ ਨਹੀਂ ਥੀ ਹੋਣੀ, ਰੱਬ ਨਾ ਕਰੇ ਇਹ ਹੋਵੇ, ਜਗ੍ਹਾ ਨਹੀਂ ਥੀ ਹੋਣੀ, ਸਾਰੇ ਆ ਜਾਣਗੇ।
ਸਾਰੇ ਆ ਜਾਣਗੇ।
ਪਰ ਜਦੋਂ ਉਸ ਕਾਨੂੰਨ ਦੀ ਗੱਲ ਹੋ ਰਹੀ ਹੈ ਕਿ ਇਹ ਨਾ ਹੋਵੇ, ਉਹਦੇ ਲਈ ਕੌਣ ਆਇਆ?
ਇਹ ਆ ਮਸਲਾ।
ਇੱਕ ਚੀਜ਼, ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ ਸੀ, ਤਾਂ ਸ਼੍ਰੋਮਣੀ ਕਮੇਟੀ ਇੱਕ ਜਿਹੜਾ ਅਮੈਂਡਮੈਂਟ ਲੈ ਕੇ ਆਂਦਾ, ਬਿੱਲ ਲੈ ਕੇ ਆਂਦਾ, ਉਹਦੇ ਵਿੱਚ ਇੱਕ ਇਤਰਾਜ਼ ਜਤਾ ਰਹੀ ਹੈ ਕਿ ਲਿਵਿੰਗ ਗੁਰੂ ਨਹੀਂ ਲਿਖਿਆ ਗਿਆ, ਜਗਤ ਗੁਰੂ ਨਹੀਂ ਲਿਖਿਆ ਗਿਆ।
ਮੈਂ ਤੁਹਾਡੇ ਸਾਹਮਣੇ ਕਹਿਤਾ ਉਹ ਗੱਲ ਕਿ ਹੋਲੀ ਸਕ੍ਰਿਪਚਰਸ ਲਿਖਿਆ ਹੋਇਆ ਹੈ, ਉਹਦੀ ਥਾਂ ਤੇ ਲਿਵਿੰਗ ਗੁਰੂ ਦਾ ਲੈ ਕੇ ਉਹਨੂੰ ਮੈਂਸ਼ਨ ਕੀਤਾ ਜਾਵੇ ਉਵੇਂ, ਕਿਉਂਕਿ Bhagavad Gita, Quran Sharif, Bible no doubt respected ਨੇ, ਪਰ ਉਹਨਾਂ ਨੂੰ ਲਿਵਿੰਗ ਗੁਰੂ ਨਹੀਂ ਮੰਨਿਆ ਜਾਂਦਾ। ਅਸੀਂ ਲਿਵਿੰਗ ਗੁਰੂ ਮੰਨਦੇ ਹਾਂ, ਜਾਗਦੀ ਜੋਤ ਮੰਨਦੇ ਹਾਂ, ਤਾਂ ਇਹਨਾਂ ਨੂੰ ਉਵੇਂ ਮੈਂਸ਼ਨ ਕੀਤਾ ਜਾਵੇ, ਉਹਦੇ ਕਰ ਲੈਂਦੇ ਆ। ਕੀ ਇਹ ਗੱਲ ਉੱਥੇ ਬੈਠੇ ਕਰੀ ਜਾਣਗੇ, ਇੱਥੇ ਆ ਕੇ ਨਹੀਂ ਬੋਲਣਗੇ?
ਜਿਹੜੀ ਕਮੇਟੀ ਨਹੀਂ ਆ ਰਹੀ, ਉਹਦਾ ਕੀ ਕਾਰਨ ਮੰਨਦੇ ਹੋ? ਜਿਹੜੀ ਸਿਲੈਕਟ ਕਮੇਟੀ ਉਹ ਕਿਉਂ ਨਹੀਂ ਆਈ?
ਉਹ ਇਸ ਲਈ ਥੋੜੀ ਬਣੀ ਹੈ, ਉਹਨਾਂ ਨੂੰ ਪਤਾ ਲੱਗ ਗਿਆ ਇੱਥੋਂ ਤੁਹਾਨੂੰ ਕਿ ਉਹ ਵਾਕਈ ਕੁਛ ਸੋਧਣਾ ਹੈ, ਵਾਕਈ ਹਰ ਬੰਦੇ ਦੀ ਇੱਕ ਫੀਲ ਲੈਣੀ ਹੈ। ਉਹ ਤਾਂ ਟਾਈਮ ਪਾਸ ਕਰਨ ਲਈ ਬਣੇ ਨੇ, ਨਹੀਂ ਤਾਂ ਆ ਜਾਂਦੇ ਇੱਥੇ। ਅੱਜ ਇਹਨਾਂ ਦੇ ਜਿਹੜੇ ਐਮਐਲਏ ਆਏ ਸੀ ਲੋਕਲ ਇੱਥੋਂ ਦੇ, ਮਿਸਟਰ ਰਾਏ, ਉਹਨਾਂ ਨੂੰ ਅਸੀਂ ਆਹੀ ਗੱਲ ਕਹੀ ਆ ਕਿ ਕਿਉਂ ਨਹੀਂ ਆਏ ਉਹ? ਮਿਸਟਰ ਨਿੱਜਰ ਪ੍ਰੈਜ਼ੀਡੈਂਟ ਨੇ ਸਿਲੈਕਟ ਕਮੇਟੀ ਦੇ, ਵਾਈ ਨਾਟ ਕਮ? ਕਿਉਂ ਨਹੀਂ ਪਹੁੰਚੇ? ਰੀਜ਼ਨ ਦੱਸਣਗੇ। ਇਹ ਡਿਊਟੀ ਹੈ ਉਹਨਾਂ ਦੀ, ਐਜ਼ ਏ ਐਮਐਲਏ ਨਹੀਂ, as a chair select committee ਦੇ ਬਣਿਆ ਹੋਇਆ। ਕਿਉਂ ਨਹੀਂ ਆਏ? ਉਹਨਾਂ ਦੇ ਬਾਕੀ ਮੈਂਬਰ ਕਿਉਂ ਨਹੀਂ ਆਏ? ਇੱਕ ਵੀ ਨਹੀਂ ਆਇਆ। ਕੋਈ ਰਿਪਰੈਜ਼ੈਂਟੇਟਿਵ ਆ ਜਾਂਦਾ, ਕੋਈ ਹੋਰ ਬੰਦੇ ਭੇਜ ਦਿੰਦੇ, ਉਹਨਾਂ ਦੇ ਥੱਲੇ ਸਟਾਫ ਹੋਊਗਾ, ਇੱਥੇ ਸਟਾਲ ਹੀ ਲਾ ਲੈਂਦੇ, ਪੰਜਾਬੀ ਚ ਅਨੁਵਾਦ ਕਰਕੇ ਸੰਗਤ ਨੂੰ ਪੜ੍ਹਾ ਦਿੰਦੇ, ਰਾਏ ਲੈ ਲੈਂਦੇ। ਆਹ ਹੈ ਮਸਲਾ।
ਅੱਛਾ, ਇੱਕ ਚੀਜ਼ ਪਰਸਨਲ ਸਵਾਲ ਹੈ, ਤੇ ਕਿਹਾ ਜਾਂਦਾ ਕਿ ਕਹਿੰਦੇ ਕਿ ਅਮਿਤੋਜ ਮਾਨ ਹੋਰੀ ਤਾਂ ਕੁੜਤੇ ਪਜਾਮੇ ਹੁਣ ਪ੍ਰੈਸ ਪ੍ਰੁੱਸ ਕਰਵਾ ਕੇ ਰੱਖ ਰਹੇ ਨੇ ਤੇ ਪੱਗ ਵੀ ਬੰਨਣੀ ਸ਼ੁਰੂ ਕਰਤੀ, ਤੇ ਕਹਿੰਦੇ ਸੁਪਨੇ ਲੈ ਰਹੇ ਨੇ ਮੁੱਖ ਮੰਤਰੀ ਬਣਨ ਦੇ ਕਹਿੰਦੇ।
ਚਲੋ ਨਾ ਲੈਣ ਦਿਓ ਸਾਨੂੰ, ਕਰ ਲਓ ਕੰਮ। ਅਸੀਂ ਤਾਂ ਮੁੱਦਿਆਂ ਦੀ ਗੱਲ ਕਰ ਰਹੇ ਹਾਂ, ਤੁਸੀਂ ਕਰ ਲਓ। ਔਰ ਮੈਂ ਤਾਂ ਜਿਵੇਂ ਜਾਂਦਾ ਹੁੰਦਾ, ਮੈਂ ਉਵੇਂ ਹੀ ਜਾਂਦਾ। ਮੈਂ ਹਮੇਸ਼ਾ ਹੀ, ਮੈਂ ਦਸਤਾਰ ਵੀ ਸਜਾ ਲੈਂਦਾ ਸੀ, ਮੈਂ ਦੂਜੂ ਵੀ ਚਲਿਆ ਜਾਂਦਾ। ਮੈਂ ਤਾਂ ਹੁਣ ਵੀ ਐਂ ਹੀ ਕਰਦਾ, ਮੈਂ ਤਾਂ ਐਂ ਹੀ ਕਰਦਾ। ਔਰ ਤੁਸੀਂ ਸਾਡੇ ਕੁੜਤੇ ਪਜਾਮੇ ਰਹਿਣ ਦਿਓ, ਧੋਤੇ ਧੋਆਏ ਰਹਿਣ ਦਿਓ, ਤੁਸੀਂ ਮੁੱਦਿਆਂ ਦੀ ਗੱਲ ਕਰ ਲਓ। ਅਸੀਂ ਤਾਂ ਕਹਿ ਰਹੇ ਹਾਂ ਮੁੱਦਿਆਂ ਦੀ ਗੱਲ ਕਰ ਲੈ ਕੋਈ, ਅਸੀਂ ਤਾਂ ਕੋਈ ਪਾਰਟੀ ਨਹੀਂ ਬਣਾਈ। ਤੁਸੀਂ ਇਹਨੂੰ ਨਾ ਬਣਾਉਣ ਦਿਓ, ਤੁਸੀਂ ਮੁੱਦਿਆਂ ਤੇ ਆ ਜਾਓ। ਚਲੋ ਛੱਡੋ ਇਹਨਾਂ ਨੂੰ, ਕਾਂਗਰਸ ਵਾਲੇ ਆ ਜਾਣ, ਛੱਡੋ ਇਹਨਾਂ ਨੂੰ ਵੀ ਅਕਾਲੀ ਆ ਜਾਣ, ਬੀਜੇਪੀ ਆ ਜਾਏ, ਕਿਉਂ ਨਹੀਂ ਆਉਂਦੇ? ਪਿਛਲੀ ਵਾਰੀ, ਅੱਗੇ ਆ ਥੋੜਾ ਜਿਹਾ, ਪਿਛਲੀ ਵਾਰੀ ਆਪਣਾ ਇਹਨਾਂ ਨੇ ਸਾਡਾ ਜੂਝਦਾ ਪੰਜਾਬ ਵਾਲਾ ਏਜੰਡਾ, ਜਿਹਦੇ 'ਚ 31 ਮੁੱਦੇ ਸੀ, ਤਿੰਨ ਵਾਰੀ ਮੰਗਾਇਆ ਆਮ ਆਦਮੀ ਪਾਰਟੀ ਨੇ, ਇੱਕ ਵਾਰੀ ਮੰਗਾਇਆ ਅਕਾਲੀਆਂ ਨੇ, ਇਹਨਾਂ ਦੇ ਕਿਸੇ ਬੰਦੇ ਨੇ, ਤੇ ਕਾਂਗਰਸੀਆਂ ਦਾ ਵੀ ਬੰਦਾ ਲੈ ਕੇ ਗਿਆ ਮੈਥੋਂ ਪਰਸਨਲੀ। ਕਰ ਲੈਣ ਉਹਦੇ ਤੇ ਕੰਮ। ਇੱਕ ਵੀ ਮੁੱਦੇ ਦੀ ਗੱਲ ਕੀਤੀ ਹੈ? ਅਸੀਂ ਆਹਨੇ ਆ ਡੋਮਿਸਾਈਲ ਹੋਵੇ, ਗਲਤ ਹੈ ਤਾਂ ਦੱਸ ਦਿਓ। ਅਸੀਂ ਆਹਨੇ ਆ ਕਾਲਾ ਪਾਣੀ ਗਲਤ ਹੈ। ਅਸੀਂ ਆਹਨੇ ਐਗਰੀਕਲਚਰ ਤੇ ਇੱਕ ਪਾਲਿਸੀ ਬਣੇ। ਐਂ ਹੀ ਆ ਵੀ ਮੁੱਦਾ ਸੀ ਬੇਅਦਬੀ ਵਾਲਾ। ਸਾਡੇ ਤਾਂ 31 ਮੁੱਦੇ ਲਿਖੇ ਹੋਏ ਨੇ, ਹਨਾ? ਕੋਈ ਗੱਲ ਨਹੀਂ, ਕੋਈ ਗੱਲ। 31 ਮੁੱਦੇ ਸਾਡੇ ਲਿਖੇ ਹੋਏ ਨੇ, ਇੱਕ ਵੀ ਮੰਨ ਜਾਣ।
ਇੱਕ ਵੀ ਮੰਨ ਜਾਣ, ਕਰ ਲੈਣ, ਸਾਡੀ ਲੋੜ ਹੀ ਨਹੀਂ, ਸਾਡੇ ਕੁੜਤੇ ਪਜਾਮੇ ਰਹਿ ਜਾਣਗੇ ਧੋਤੇ ਧਵਾਏ, ਅਸੀਂ ਆਪ ਦਾ ਕੰਮ ਕਰ ਲਾਂਗੇ ਫਿਲਮਾਂ ਵਾਲਾ। ਕਿਉਂ ਨਹੀਂ ਕਰ ਲੈਂਦੇ ਇਹ? ਕਿਉਂ ਨਹੀਂ? ਅਸੀਂ ਤਾਂ ਮਾਰੇ ਤੁਰੇ ਫਿਰਦੇ ਆ ਮਾਰੀ ਦੇ, ਕਿਉਂਕਿ ਇਹਨਾਂ ਨੇ ਵਾਰੀ ਬੰਨੀ ਹੋਈ ਹੈ। ਇੱਕ ਵਾਰੀ ਲੋਕਾਂ ਦਾ ਜਿਹੜਾ ਗੁੱਸਾ ਹੁੰਦਾ ਉਹਦੇ ਮੋਢਿਆਂ ਤੇ ਸਵਾਰ ਹੋ ਕੇ ਇਹ ਬਣ ਜਾਣ, ਫਿਰ ਦੂਜਾ ਬਣ ਜੇ, ਫਿਰ ਤੀਜਾ ਬਣ ਜੇ, ਤੇ ਕੰਮ ਉਹੀ ਹੋਣ। ਮੈਨੂੰ ਦੱਸੋ, ਇਹਨਾਂ ਨੇ ਕਿਹਾ ਨਹੀਂ ਸੀ ਕਿ ਰੇਤੇ ਦੇ ਵਿੱਚ 20,000 ਕਰੋੜ ਜਿਹੜਾ ਰੈਵਨਿਊ ਵੱਧ ਜੂਗਾ? ਕੇਜਰੀਵਾਲ ਨੇ ਕਿਹਾ ਸੀ। ਪਿਛਲੇ ਸਾਲ ਦਾ ਰੈਵਨਿਊ ਪਤਾ ਤੁਹਾਨੂੰ? 288 ਕਰੋੜ, ਤੇ 20,000 ਕਰੋੜ ਕਿੱਧਰ ਗਿਆ? ਇਹ ਦੱਸਣਗੇ ਮਿਸਟਰ ਕੇਜਰੀਵਾਲ? ਮੈਂ ਦੱਸ ਦਿੰਦਾ, ਇਹਨਾਂ ਦੀਆਂ ਜੇਬਾਂ 'ਚ। ਪਹਿਲਾਂ ਇਹ ਕਾਂਗਰਸੀਆਂ ਦੀਆਂ ਜੇਬਾਂ 'ਚ ਸੀ, ਉਦੋਂ ਪਹਿਲਾਂ ਇਹ ਅਕਾਲੀ ਤੇ ਬੀਜੇਪੀ ਦੀਆਂ ਜੇਬਾਂ 'ਚ ਸੀ, ਹੁਣ ਇਹਨਾਂ ਦੀਆਂ ਜੇਬਾਂ 'ਚ ਹੈ। ਜਿਹੜਾ ਇਹਨਾਂ ਨੇ ਕਿਹਾ ਸੀ 20,000 ਕਰੋੜ, ਉਹ ਸਹੀ ਕਿਹਾ ਸੀ, ਪਰ ਹੁਣ ਨੀਅਤ ਬਦਲ ਗਈ। This is the problem.
ਅੱਛਾ, ਲਾਸਟ ਸਵਾਲ ਹੈ, ਲੈਂਡ ਪੂਲਿੰਗ ਨੀਤੀ ਲੈ ਕੇ ਆਈ ਹੈ ਸਰਕਾਰ ਦਾ ਦਾਅਵਾ ਹੈ ਕਿ ਬਹੁਤ ਚੰਗੀ ਹੈ ਤੇ ਅਸੀਂ ਕਿਸਾਨਾਂ ਨੂੰ ਕਰੋੜਪਤੀ ਬਣਾਉਣਾ ਚਾਹੁੰਦੇ ਹਾਂ, ਤੇ ਕਿਸਾਨ ਕਰੋੜਪਤੀ ਬਣਨਾ ਨਹੀਂ ਚਾਹੁੰਦੇ, ਖਾਸ ਕਰਕੇ ਕਿਸਾਨ ਆਗੂ ਨੇ ਜਿਹੜੇ ਉਂਝ ਹੀ ਪ੍ਰੋਟੈਸਟ ਕਰੀ ਜਾਂਦੇ ਆ।
ਹੁਣ ਮੈਨੂੰ ਦੱਸੋ ਇੱਕ ਗੱਲ ਕਿ ਐਡੀ ਵੱਡੀ ਨੀਤੀ ਹੈ, ਪੰਜਾਬ ਦੀ ਖੇਤੀਯੋਗ ਜ਼ਮੀਨ ਦੀ ਗੱਲ ਹੈ, 65,000 ਕਿੱਲਾ ਤਾਂ ਇਹ ਮੰਨ ਗਏ ਆ, ਜਦ ਕਿ 1.5 ਲੱਖ ਦੇ ਕਰੀਬ ਸੀ। ਉਹਦੇ ਲਈ ਵਿਚਾਰਿਆ ਇਹਨਾਂ ਨੇ? ਉਹਦੇ ਲਈ ਕੋਈ ਸਿਲੈਕਟ ਕਮੇਟੀ ਬਣਾਈ? ਉਹਦੇ ਲਈ ਆਪਦੇ ਐਮਐਲਏ ਭੇਜੇ ਪੁੱਛਣ ਲਈ? ਮਿਸਟਰ ਕੇਜਰੀਵਾਲ ਤਾਂ ਸਵਰਾਜ ਲਿਖ ਚੁੱਕੇ ਇੱਕ ਬੁੱਕ, ਕਹਿੰਦੇ ਸੀ ਲੋਕਾਂ ਤੋਂ ਪੁੱਛ ਕੇ ਫੈਸਲੇ ਹੋਣਗੇ। ਐਡੀ ਵੱਡੀ ਨੀਤੀ ਲੈ ਆਏ, ਪੁੱਛਿਆ? ਹੋਰ ਦੱਸ ਦਿੰਨਾ, ਪੁੱਛਣਾ ਛੱਡੋ, ਉਹਦੀਆਂ ਜੋ ਬਣਿਆ ਹੋਇਆ ਐਕਟ ਹੈ, ਇਹਦਾ ਇੱਕ ਐਕਟ ਆ 1995 ਦਾ, ਹਾਊਸਿੰਗ ਦੇ ਵਿੱਚ, ਅਰਬਨ ਡਿਵੈਲਪਮੈਂਟ ਦੇ ਵਿੱਚ। ਉਸ ਐਕਟ ਦੇ ਮੁਤਾਬਕ ਇਹਨਾਂ ਨੇ ਜਿਹੜਾ ਬਾਅਦ ਚ 2013 ਚ, ਸੌਰੀ, 2013 ਚ ਬਣਿਆ ਔਰ ਬਾਅਦ ਚ ਅਮੈਂਡ ਵੀ ਕੀਤਾ ਇਹਨਾਂ ਨੇ, ਉਹਦੀਆਂ ਤਿੰਨ ਸ਼ਰਤਾਂ ਪਹਿਲੀਆਂ ਨੇ ਕਿ ਪਹਿਲਾਂ ਇੱਕ ਐਪਲੀਕੇਸ਼ਨ ਦਿੱਤੀ ਜਾਊਗੀ ਐਡ, ਫਿਰ ਉਸ ਤੋਂ ਬਾਅਦ ਐਡ ਤੋਂ ਬਾਅਦ ਜਦੋਂ ਲੋਕ ਇੰਟਰਸਟ ਵਿਖਾਉਣਗੇ ਤਾਂ ਫਿਰ ਇੱਕ ਡਿਮਾਂਡ ਸਰਵੇ ਕੀਤਾ ਜਾਊਗਾ, ਫਿਰ ਇੱਕ ਸੋਸ਼ਲ ਸਰਵੇ ਕੀਤਾ ਜਾਊਗਾ, ਫਿਰ ਇੱਕ ਇਕਨੋਮਿਕ ਸਰਵੇ ਕੀਤਾ ਜਾਊਗਾ ਔਰ ਫਿਰ ਐਪਲੀਕੇਸ਼ਨ ਮੰਗੀਆਂ ਜਾਣਗੀਆਂ। ਕੀ ਇਹਨਾਂ ਨੇ ਉਹ ਸਰਵੇ ਕੀਤੇ ਨੇ? ਜੇ ਨਹੀਂ ਕੀਤੇ ਤਾਂ ਇਹ ਦੱਸਣਗੇ ਇੰਨੀ ਕਾਹਲੀ ਕਿਹੜੀ ਗੱਲ ਦੀ ਹੈ? ਪੰਜਾਬ ਦੇ ਕਿਹੜੇ ਬੰਦੇ ਨੇ ਵਸਣਾ ਹੈ? ਪੰਜਾਬ ਵਾਲੇ ਤਾਂ ਦਰਵਾਜ਼ੇ ਬੰਦ ਕਰਕੇ ਜਾ ਰਹੇ, ਪਿੰਡਾਂ ਦੇ ਪਿੰਡ ਆਪਣੇ ਖਾਲੀ ਹੋ ਰਹੇ ਆ, ਸਾਡੀ ਤਾਂ ਪਾਪੂਲੇਸ਼ਨ ਥੱਲੇ ਚਲੀ ਗਈ। ਇਹ ਦੱਸਣਗੇ ਜ਼ਰਾ ਵਸਾਉਣਾ ਕਿਹਨਾਂ ਨੂੰ ਹੈ? ਬਾਹਰਲਿਆਂ ਨੂੰ। ਅਸੀਂ ਹੋਰ ਕਹਿ ਰਹੇ ਜੀ ਸਾਨੂੰ ਆਮ ਲੋਕਾਂ ਨੂੰ ਘਰ ਅਵੇਲੇਬਲ ਹੋ ਜਾਣਾ। ਅਸੀਂ ਕਿਹਾ ਨਾਨ ਕੰਪੈਂਸੀ ਚਾਰਜੇਸ ਲਾ ਲਓ, ਜੋ ਵਿਹਲੇ ਘਰ ਪਏ ਨੇ, ਜੇ ਉਹ ਨਾ ਕਿਰਾਏ ਤੇ ਨੇ ਨਾ ਵੇਚ ਰਹੇ ਨੇ, ਉਹਨਾਂ ਦੇ ਉੱਤੇ ਇੱਕ ਚਾਰਜਸ ਲਾ ਦਿਓ, ਸਾਰੇ ਯੂਰਪ 'ਚ ਹੈ, ਕੈਨੇਡਾ 'ਚ ਹੈ, ਤੁਸੀਂ ਵੇਖੋ ਉਪਲਬਧ ਹੋ ਜਾਣਗੇ। ਕੰਨ ਤੇ ਜੂੰ ਨਹੀਂ ਸਰਕ ਰਹੀ, ਕਿਉਂਕਿ 1 ਲੱਖ ਕਰੋੜ ਦੀ ਕਰਪਸ਼ਨ ਇਨਵੋਲਵ ਹੈ ਤੇ ਨਾਲ ਇੱਕ ਉਤਲੀ ਪਾਰਟੀ ਦਾ ਆਸ਼ੀਰਵਾਦ ਹੈ ਕਿ ਇਹ ਕਰੋ, ਜਿਹਦੇ ਕਰਕੇ ਮਿਸਟਰ ਸਿਸੋਦੀਆ, ਕੇਜਰੀਵਾਲ ਤੇ ਸਤਿੰਦਰ ਜੈਨ ਦੇ ਸੰਮਨ ਵੀ ਰੋਕ ਦਿੱਤੇ ਗਏ ਨੇ। ਆਹ ਹੈ ਮਸਲਾ।
ਹੁਣ ਇੱਕ ਚੀਜ਼ ਹੋਰ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਵੀ ਕਿਹਾ ਜਾ ਰਿਹਾ, ਹਾਲਾਂਕਿ ਅਧਿਕਾਰਿਕ ਪੁਸ਼ਟੀ ਨਹੀਂ ਹੋਈ, ਕਿ ਤਿੰਨ ਸ਼ਹਿਰਾਂ ਤੱਕ ਸੀਮਿਤ ਕਰ ਦਿੱਤਾ ਜਾਵੇਗਾ, ਕਿ ਜਿਹੜਾ ਆਪਣਾ ਪਟਿਆਲਾ, ਮੋਹਾਲੀ ਤੇ ਲੁਧਿਆਣਾ ਤੱਕ ਸੀਮਿਤ ਕਰ ਦਿੱਤਾ ਜਾਵੇਗਾ, ਬਾਕੀ ਹਲੇ ਬਾਅਦ ਚ ਕਹਿੰਦੇ ਦੇਖਾਂਗੇ।
ਤੁਸੀਂ ਏਅਰਪੋਰਟ ਤੋਂ ਜਦੋਂ ਬਨੂੜ ਵਾਲੀ ਸੜਕ ਤੇ ਚੜੀਦਾ ਮੋਹਾਲੀ ਤੋਂ, ਵੇਖੀ ਹੈ ਨਾ?
ਹਾਂਜੀ, ਮੈਂ ਉੱਥੇ ਹੀ ਰਹਿੰਦਾ।
ਉੱਥੇ ਹੀ ਰਹਿੰਦੇ ਹੋ?
ਹਾਂਜੀ, ਮੈਂ ਮੋਹਾਲੀ।
ਜਿਵੇਂ ਹੀ ਉਹ ਚੌਂਕ ਹੈ, ਚੌਂਕ ਤੋਂ ਜਦੋਂ ਬਨੂੜ ਨੂੰ ਜਾਈਏ, ਉੱਥੇ 5700 ਕਿੱਲਾ ਪਿਆ ਜਿਹੜਾ ਲੈਂਡ ਪੂਲਿੰਗ ਵਾਲਾ ਹੈ। ਜਦੋਂ ਐ ਸਿੱਧਾ ਜਾਂਦੇ ਨਾ, ਇੱਧਰ IT ਹੈ, ਇਹਦੇ ਨਾਲ ਨਾਲ ਇੱਧਰਲੇ ਪਾਸੇ, ਇੱਧਰੋਂ ਜਾਏਗਾ ਤਾਂ ਖੱਬੇ ਪਾਸੇ 5700 ਕਿੱਲਾ ਹੈ। ਉਹਦੇ ਚੋਂ ਸਿਰਫ 700 ਕਿੱਲੇ ਤੇ ਇਹਨਾਂ ਨੇ ਵਸੋਂ ਸ਼ੁਰੂ ਕੀਤੀ ਆ, 7 ਤੋਂ 8 ਸਾਲ ਹੋ ਗਏ ਆ। ਉਹ ਤਾਂ ਵਸਿਆ ਨਹੀਂ, ਤੁਹਾਡੇ ਕੋਲੋਂ ਖਾਲੀ ਪਿਆ, ਤੁਸੀਂ ਹੋਰ ਲੈਣ ਨੂੰ ਫਿਰਦੇ ਹੋ। ਆ ਲੁਧਿਆਣੇ ਲਾਡੋ ਵਾਲੇ ਚੌਕ ਤੇ ਉਹ ਅਗਲੇ ਪਾਸੇ ਨੂੰ 1000 ਏਕੜ ਦੀ ਇੱਕ ਸਕੀਮ ਸੀ ਜੋ ਅਮਨ ਅਰੋੜਾ ਦਾ ਸਾਲਾ ਭੇਜ ਰਿਹਾ ਸੀ ਹਾਊਸਿੰਗ ਲਈ, ਉਹ ਤੁਸੀਂ ਡਿਨਾਈ ਕਰਤੀ ਕਿ ਲੋੜ ਨਹੀਂ। ਹੁਣ ਤੁਸੀਂ ਉੱਥੇ ਕਹਿ ਰਹੇ ਹੋ 25,000 ਏਕੜ ਚਾਹੀਦੀ ਹੈ, ਇਹਦਾ ਕੀ ਮਤਲਬ ਹੈ? ਇਹ ਦੱਸਣਗੇ, ਜਵਾਬ ਦੇਣਗੇ। ਐਂ ਬਾਕੀ ਸ਼ਹਿਰਾਂ 'ਚ ਹੈ। ਆ ਰੋਪੜਾਂ ਦੇ ਲੈ ਕੇ ਆਉਣੀ ਆ, ਉੱਥੇ ਜੈਲ ਸਿੰਘ ਕਲੋਨੀ ਹੈ 82 ਦੀ, ਉਹਦੇ 'ਚ ਹਜੇ ਵੀ ਅੱਧੇ ਤੋਂ ਜ਼ਿਆਦਾ ਖਾਲੀ ਪਈ ਹੈ। ਉਹ ਜਗਰਾਉਂ ਇੱਕ ਸ਼ੂਗਰ ਮਿਲ ਬਣਨੀ ਸੀ, ਉਹ ਨਹੀਂ ਬਣੀ, ਉਹ ਜ਼ਮੀਨ ਉਹਨਾਂ ਨੇ ਹਾਊਸਿੰਗ ਕਲੋਨੀ ਬਣਾਉਣ ਲਈ ਸੋਚ ਲਿਆ, ਉਹਦਾ 8000 ਰੇਟ ਕੱਢਿਆ, ਹੁਣ 4000 ਕਰਤਾ, ਖਾਲੀ ਪਈ, ਕੋਈ ਲੈ ਨਹੀਂ ਰਿਹਾ। ਇਹ ਉੱਥੇ ਵੀ ਲੈਂਡ ਪੂਲਿੰਗ ਲੈ ਆ ਰਹੇ ਨੇ, ਇਹ ਮੋਗੇ ਵੀ ਲਿਆ ਰਹੇ ਨੇ, ਹਰ ਥਾਂ ਤੇ ਰਿਕਾਰਡ ਹੈ। ਉੱਥੇ ਪਹਿਲਾਂ ਨਹੀਂ ਕੋਈ ਲੋਕ ਲੈ ਰਹੇ, ਇਹ ਆਂਦੇ ਹੋਰ ਲੈ ਲੈਣਾ। ਦੱਸਣਗੇ ਕਿਉਂ? ਕਰਪਸ਼ਨ ਹੈ। ਬਿਲਡਰ ਡਰਨਗੇ, ਕਹਿਣਗੇ ਸਾਡੀ ਪ੍ਰਾਈਸ ਥੱਲੇ ਜਾਊ, ਇਹਨਾਂ ਨੂੰ ਪੈਸੇ ਦੇਣਗੇ, ਕਹਿਣਗੇ ਚੱਲ ਇੱਧਰ ਨਹੀਂ ਇੱਧਰ ਬਣਾ ਲੈਂਦੇ ਆ, ਫੇਰ ਬਾਹਰਲਿਆਂ ਨੂੰ ਵਸਾਉਣਾ ਹੈ। ਪੰਜਾਬ ਦੀ ਜਿਹੜੀ ਮੈਜੋਰਿਟੀ ਹੈ ਸਾਡੀ, ਉਹਨੂੰ ਘੱਟ ਕਰਨਾ ਹੈ, ਉਹਨੂੰ ਮਾਈਨੋਰਿਟੀ ਬਣਾਉਣਾ ਹੈ, ਆਹ ਹੈ ਕਾਰਨ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਇਹ ਸਨ ਸਾਡੇ ਨਾਲ ਅਮਿਤੋਜ ਮਾਨ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਨੇ। ਤੁਹਾਨੂੰ ਉਹਨਾਂ ਦੇ ਵਿਚਾਰ ਕਿਸ ਤਰ੍ਹਾਂ ਲੱਗੇ ਨੇ, ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਨਾ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨਾਲ ਮੁਲਾਕਾਤ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।